ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ੋ ਜੀ। ਰਸਨਾ ਪਵਿੱਤਰ ਕਰੋ।
ਤੁਧ ਆਪੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਉ ਨਾਨਕ ਤਬ ਤੇਰੀ ਵਡਿਆਈ, ਕੋਈ ਨਾ ਦਾਨਾ ਬੀਨਾ ਸਾਈ ਮੈਂ ਦਾਨਾ ਬੀਨਾ ਸਾਈ ਮੈਂ ਦਾਨਾ ਬੀਨਾ ਸਾਈ ਮੈਂ ਦਾਨਾ ਬੀਨਾ ਸਾਈ।
ਦੇ ਨਾਲ ਇਹ ਜਿਹੜੇ ਦਿਨ ਦੀ ਅਹਿਮੀਅਤ ਜਿਹੜੀ ਹੈ ਉਹ ਹੋਰ ਵੱਧ ਗਈ। ਇਤਿਹਾਸ ਦੇ ਵਿੱਚ ਹੁਕਮਨਾਮੇ ਪਹਿਲੋਂ ਵੀ ਬਹੁਤ ਹੋਏ ਨੇ, ਪਰ ਕਦੇ ਵੀ ਕਿਸੇ ਅਕਾਲੀ ਦਲ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੁਮਾਇੰਦੇ ਨੇ ਕਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਜਿਹੜਾ ਹੈ ਉਹ ਪਿੱਠ ਦਿਖਾਉਣ ਦਾ ਯਤਨ ਨਹੀਂ ਕੀਤਾ ਹੈ ਕਿ ਉਹ ਪਾਰਟੀ ਜਿਹੜੀ ਇਹ ਮੰਨਦੀ ਹੈ ਕਿ ਉਹਦਾ ਜਨਮ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਇਆ, ਤੇ ਤੇ ਉਸ ਦੋ ਦਸੰਬਰ ਨੂੰ ਅਸੀਂ ਜਿਹੜਾ ਹੈ ਇਹ ਦਿਨ ਜਿਹੜਾ ਹੈ ਦਫ਼ਤਰ ਦੇ ਉਦਘਾਟਨ ਲਈ ਇਸ ਕਰਕੇ ਰੱਖਿਆ ਕਿਉਂਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਭਰਤੀ ਕਮੇਟੀ ਬਣੀ ਸੀ, ਉਹਨੇ ਸੰਗਤ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਸਾਡਾ ਜਿਹੜਾ ਦਫ਼ਤਰ ਹੈ ਮੁੱਖ, ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲੇਗਾ, ਕਿਉਂਕਿ ਅਕਾਲੀ ਦਲ ਦੀ ਪੁਰਾਣੀ ਰਵਾਇਤ ਰਹੀ ਹੈ, ਅਕਾਲੀ ਦਲ ਦਾ ਮੁੱਖ ਦਫ਼ਤਰ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੁੰਦਾ ਸੀ। ਤੇ ਅੱਜ ਅਸੀਂ ਪੰਜ ਮੈਂਬਰੀ ਭਰਤੀ ਕਮੇਟੀ ਨੇ ਜੋ ਵਾਅਦਾ ਕੀਤਾ ਸੀਗਾ ਪ੍ਰਧਾਨ ਦੀ ਚੋਣ ਤੋਂ ਪਹਿਲਾਂ ਸੰਗਤ ਦੇ ਨਾਲ, ਉਸ ਨੂੰ ਅਸੀਂ ਅਮਲਦਾਰੀ ਦੇ ਵਿੱਚ ਲਿਆਉਂਦੇ ਹਾਂ। ਜਿਹੜਾ ਮੁੱਖ ਦਫ਼ਤਰ ਜਿਹੜਾ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸਥਾਪਿਤ ਕੀਤਾ ਹੈ। ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸਨ ਔਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਅੱਜ ਸਮਾਪਤੀ ਹੋਈ ਹੈ, ਕੀਰਤਨ ਹੋਇਆ ਔਰ ਬੁਲਾਰਿਆਂ ਨੇ ਆਪਣੇ ਵੱਖਰੇ ਵੱਖਰੇ ਜਿਹੜੇ ਨੇ ਉਹ ਵਿਚਾਰ ਦਿੱਤੇ ਨੇ। ਔਰ ਦੋ ਦਸੰਬਰ ਦਾ ਦਿਨ ਜਿਹੜਾ ਅਸੀਂ ਇਸ ਦਫ਼ਤਰ ਦੇ ਜਿਹੜਾ ਉਦਘਾਟਨ ਵਾਸਤੇ ਇਸ ਲਈ ਚੁਣਿਆ ਕਿਉਂਕਿ ਦੋ ਦਸੰਬਰ ਦਾ ਦਿਨ ਜਿਹੜਾ ਇੱਕ ਇਤਿਹਾਸਕ ਦਿਨ ਹੈ, ਕਿਉਂਕਿ ਇਸ ਦਿਨ ਪਿਛਲੇ ਸਾਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਹੋਇਆ ਸੀ ਔਰ ਉਸ ਹੁਕਮਨਾਮੇ ਦੀ ਵਿਲੱਖਣਤਾ ਇਹ ਸੀ ਕਿ ਜਿਹੜੀ ਆਪਣੇ ਆਪ ਨੂੰ ਪੰਥਕ ਜਮਾਤ ਕਹਾਉਂਦੀ ਹੈ ਉਹ ਇਸ ਤੋਂ ਮੁਨਕਰ ਹੋਈ, ਇਸ ਨੂੰ ਮੰਨਣ ਤੋਂ ਇਨਕਾਰੀ ਹੋਈ ਔਰ ਭਗੌੜੀ ਹੋਈ।
ਤੇ ਉਹ ਇੱਕ ਉਹਨਾਂ ਦੇ ਭਗੌੜੀ ਹੋਣ ਦੇ ਨਾਲ, ਉਹਨਾਂ ਦੇ ਇਸ ਹੁਕਮਨਾਮੇ ਨੂੰ ਦਰਕਨਾਰ ਕਰਨ ਦੇ ਨਾਲ ਇਹ ਜਿਹੜੇ ਦਿਨ ਦੀ ਅਹਿਮੀਅਤ ਜਿਹੜੀ ਆ ਉਹ ਹੋਰ ਵੱਧ ਗਈ। ਇਤਿਹਾਸ ਦੇ ਵਿੱਚ ਹੁਕਮਨਾਮੇ ਪਹਿਲੋਂ ਵੀ ਬਹੁਤ ਹੋਏ ਨੇ, ਪਰ ਕਦੇ ਵੀ ਕਿਸੇ ਅਕਾਲੀ ਦਲ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੁਮਾਇੰਦੇ ਨੇ ਕਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਜਿਹੜਾ ਹੈ ਉਹ ਪਿੱਠ ਦਿਖਾਉਣ ਦਾ ਯਤਨ ਨਹੀਂ ਕੀਤਾ। ਇਹ ਇਤਿਹਾਸ ਦੇ ਵਿੱਚ ਮੈਂ ਸਮਝਦਾ ਪਹਿਲੀ ਵਾਰ ਹੋਇਆ, ਚਾਰ ਸੌ ਸਾਲ, ਸਾਢੇ ਚਾਰ ਸੌ ਸਾਲ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਉਹ ਪਾਰਟੀ ਜਿਹੜੀ ਇਹ ਮੰਨਦੀ ਹੈ ਕਿ ਉਹਦਾ ਜਨਮ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਇਆ ਤੇ ਫਸੀਲ ਤੋਂ ਹੋਏ ਹੁਕਮਨਾਮੇ ਤੋਂ ਉਹ ਭਗੌੜੀ ਹੋ ਗਈ ਹੈ। ਤੇ ਉਸ ਦੋ ਦਸੰਬਰ ਨੂੰ ਅਸੀਂ ਜਿਹੜਾ ਹੈ ਇਹ ਦਿਨ ਜਿਹੜਾ ਦਫ਼ਤਰ ਦੇ ਉਦਘਾਟਨ ਲਈ ਇਸ ਕਰਕੇ ਰੱਖਿਆ ਕਿਉਂਕਿ ਇਹ ਇਤਿਹਾਸਕ ਦਿਨ ਹੈ ਔਰ ਇਹ ਦਿਨ ਹਮੇਸ਼ਾ ਜਿਹੜਾ ਹੈ ਸਿੱਖ ਮਨਾਂ ਦੇ ਵਿੱਚ ਯਾਦ ਰਹੇਗਾ। ਦੂਜੀ ਗੱਲ ਇਹ ਹੈ ਕਿ ਅੱਜ ਸਾਡੀ ਪਾਰਟੀ ਦੇ ਜਿਹੜੇ ਅਹੁਦੇਦਾਰ ਵੀ ਇੱਥੇ ਪਹੁੰਚੇ ਹੈ, ਲੀਡਰ ਸਾਹਿਬਾਨ ਪਹੁੰਚੇ ਹੈ, ਕਿਉਂਕਿ ਦਿਨ ਅਸੀਂ ਪਹਿਲਾਂ ਮੁਕਰਰ ਕਰ ਚੁੱਕੇ ਸੀ ਤੇ ਅਚਾਨਕ ਹੀ ਜਿਹੜਾ ਪੰਚਾਇਤ ਸਮਿਤੀ ਤੇ ਬਲਾਕ ਸਮਿਤੀ ਦੀਆਂ ਜਿਹੜੀਆਂ ਉਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆ ਗਈਆਂ, ਪਰ ਫਿਰ ਵੀ ਸਾਡੀ ਲੀਡਰਸ਼ਿਪ ਜਿਹੜੀ ਹੈ ਉਹ ਚੋਣਾਂ ਦੇ ਵਿੱਚ ਰੁੱਝੀ ਹੋਣ ਦੇ ਬਾਵਜੂਦ ਜਿਹੜੀ ਹੈ ਅੱਜ ਇਸ ਸਮਾਗਮ ਦੇ ਵਿੱਚ ਪਹੁੰਚੀ ਹੈ ਤੇ ਮੈਂ ਸਾਰਿਆਂ ਦਾ ਜਿਹੜਾ ਧੰਨਵਾਦ ਕਰਦਾ। ਇਸ ਦਫ਼ਤਰ ਦੀ ਉਸਾਰੀ ਦੇ ਵਿੱਚ ਜਿੱਥੇ ਸਰਦਾਰ ਪਰਮਿੰਦਰ ਸਿੰਘ ਜੀ ਦੇ ਰਿਸ਼ਤੇਦਾਰ ਨੇ ਢੀਂਡਸਾ ਸਾਹਿਬ ਦੇ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਜਗ੍ਹਾ ਦਿੱਤੀ ਹੈ। ਉੱਥੇ ਹੀ ਸਰਦਾਰ ਬਾਬਾ ਸੱਜਣ ਸਿੰਘ ਜੀ ਯੂਕੇ ਤੋਂ ਨੇ ਤੇ ਉਹਨਾਂ ਨੇ ਬਹੁਤ ਵੱਡੀ ਮਦਦ ਕੀਤੀ, ਯੂ ਐਸ ਏ ਦੇ ਵਿੱਚ ਨੇ, ਉਹਨਾਂ ਨੇ ਬਹੁਤ ਵੱਡੀ ਮਦਦ ਕੀਤੀ ਹੈ। ਸਰਦਾਰ ਰਘਬੀਰ ਸਿੰਘ ਜੀ ਰਾਜਾ ਸਾਂਸੀ ਹੈ ਔਰ ਸਰਦਾਰ ਬਲਵਿੰਦਰ ਸਿੰਘ ਜੀ ਜੌੜਾ ਸਿੰਘਾ ਤੇ ਇਹਦੇ ਨਾਲ ਹੀ ਸਰਦਾਰ ਕੁਲਜੀਤ ਸਿੰਘ ਨੇ, ਇਹਨਾਂ ਸਾਰਿਆਂ ਨੇ ਜਿਹੜਾ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਸਰਦਾਰ ਭੁਪਿੰਦਰ ਸਿੰਘ ਨੇ, ਇਹਨਾਂ ਨੇ ਸਾਰਿਆਂ ਨੇ ਬਹੁਤ ਵੱਡਾ ਜਿਹੜਾ ਸਹਿਯੋਗ ਦਿੱਤਾ ਤੇ ਇਹ ਦਫ਼ਤਰ ਜਿਹੜਾ ਹੈ ਉਹ ਤਿਆਰ ਹੋਇਆ। ਦੋ ਮੰਜ਼ਲਾਂ ਜਿਹੜੀਆਂ ਤਿਆਰ ਹੋ ਚੁੱਕੀਆਂ, ਤੀਜੀ ਮੰਜ਼ਲ ਵੀ ਜਿਹੜੀ ਹੈ ਤਿਆਰ ਹੋ ਜਾਣੀ ਹੈ। ਪ੍ਰੋਪਰ ਜਿਹੜਾ ਸਾਡਾ ਦਫ਼ਤਰ ਇਸ ਸਥਾਨ ਤੋਂ ਜਿਹੜਾ ਹੈ ਉਹ ਚੱਲੇਗਾ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀਆਂ ਗਤੀਵਿਧੀਆਂ ਨੂੰ ਹੋਰ ਤੇਜ਼ ਕਰਨ ਜਾ ਰਹੇ ਹਾਂ ਤਾਂ ਕਿ ਅਸੀਂ ਜਿਹੜਾ ਹੈ ਪੰਜਾਬ ਔਰ ਪੰਥ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਅਸੀਂ ਜਿਹੜਾ ਹੈ ਉਹ ਸਿੱਖ ਸੰਗਤ ਤੇ ਪਬਲਿਕ ਦੇ ਵਿੱਚ ਲੈ ਕੇ ਜਾ ਸਕੀਏ।
ਸਿੰਘ ਸਾਹਿਬ ਜੀ, ਅੱਜ ਦੋ ਦਸੰਬਰ ਹੈ, ਜਿਵੇਂ ਤੁਸੀਂ ਇਤਿਹਾਸਿਕ ਦਿਨ ਕਿਹਾ ਹੈ, ਤੁਸੀਂ ਮੰਨਦੇ ਹੋ ਕਿ ਜਿਹੜਾ ਦੋ ਦਸੰਬਰ ਦਾ ਅ, ਹੁਕਮਨਾਮਾ ਸੀਗਾ ਉਹਨੂੰ ਇਨ ਬਿਨ ਲਾਗੂ ਕੀਤਾ ਗਿਆ? ਇਨ ਬਿਨ ਲਾਗੂ ਤਾਂ ਕੀ ਕਰਨਾ ਸੀਗਾ, ਜਿਹੜੇ ਦ- ਜਥੇਦਾਰ ਸਾਹਿਬ ਸੀਗੇ ਉਹਨਾਂ ਨੂੰ ਇੱਕ ਸਾਲ ਦੀ ਛੁੱਟੀ ਤੇ ਸੁਲਤਾਨ ਸਿੰਘ ਹੋਰਾਂ ਨੂੰ ਭੇਜ ਦਿੱਤਾ ਹੈ, ਚਾਰ ਮਹੀਨੇ ਦੀ ਛੁੱਟੀ ਤੇ ਜ਼ਬਰੀ ਗਿਆਨੀ ਹਰਪ੍ਰੀਤ ਅ, ਰਘਬੀਰ ਸਿੰਘ ਹੋਰਾਂ ਨੂੰ ਭੇਜਤਾ ਹੈ, ਤੁਹਾਨੂੰ ਵੀ ਜਥੇਦਾਰੀ ਤੋਂ ਲਾਹ ਦਿੱਤਾ ਹੈ। ਕਿਵੇਂ ਦੇਖ ਰਹੇ ਹੋ ਜੀ ਇਸ ਨੂੰ?
ਦੇਖੋ ਜੀ, ਜਦੋਂ ਮੇਰੇ ਨਾਲ ਧੱਕਾ ਸਭ ਤੋਂ ਪਹਿਲਾਂ ਕੀਤਾ ਸੀ ਇਹਨਾਂ ਨੇ ਤੇ ਉਦੋਂ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ। ਉਹ ਭਾਵੇਂ ਨਹੀਂ ਬੋਲੇ ਮੇਰੇ ਹੱਕ 'ਚ, ਪਰ ਮੇਰਾ ਈਮਾਨ ਕਹਿੰਦਾ ਕਿ ਮੈਨੂੰ ਬੋਲਣਾ ਚਾਹੀਦਾ।
ਹੂੰ
ਉਹਨਾਂ ਨਾਲ ਧੱਕਾ ਹੋਇਆ, ਉਹਨਾਂ ਨੂੰ ਜ਼ਬਰੀ ਛੁੱਟੀ ਦੇ ਉੱਤੇ ਭੇਜਿਆ ਗਿਆ। ਇਹ ਉਹਨਾਂ ਨੂੰ ਇੱਕ ਕਿਸਮ ਦੀ ਸਜ਼ਾ ਦਿੱਤੀ ਹੈ ਦੋ ਦਸੰਬਰ ਦੀ।
ਹੂੰ
ਗਿਆਨੀ ਸੁਲਤਾਨ ਸਿੰਘ ਜੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਸੀ, ਉਹਨਾਂ ਨੂੰ ਤਬਦੀਲ ਕੀਤਾ, ਫਿਰ ਉਹਨਾਂ ਨੂੰ ਛੁੱਟੀ ਦਿੱਤੀ ਹੈ ਤੇ ਇਹ ਵੀ ਇੱਕ ਕਿਸਮ ਦੀ ਜਿਹੜੀ ਹੈ ਉਹ ਸਜ਼ਾ ਹੈ। ਮੈਂ ਆਪ ਜੀ ਨੂੰ ਦੱਸ ਦਿਆਂ ਕਿ ਇਹਨਾਂ ਦੋਨੇ ਸਿੰਘ ਸਾਹਿਬਾਨਾਂ ਨੇ ਛੁੱਟੀ ਜਿਹੜੀ ਹੈ ਉਹ ਮੰਗੀ ਨਹੀਂ ਹੈ, ਇਹਨਾਂ ਨੂੰ ਛੁੱਟੀ ਦਿੱਤੀ ਗਈ ਹੈ, ਜ਼ਬਰੀ ਛੁੱਟੀ ਦੇ ਉੱਤੇ ਭੇਜਿਆ ਗਿਆ ਔਰ ਸਜ਼ਾ ਦਿੱਤੀ ਗਈ ਹੈ ਔਰ ਸਜ਼ਾ ਦਾ ਜਿਹੜਾ ਮੁੱਖ ਕਾਰਨ ਹੈ ਉਹ ਦੋ ਦਸੰਬਰ ਹੈ ਜੀ।
ਇਹ
ਔਰ ਇਹ ਇੱਕ ਸਾਡੀ ਮਰਿਆਦਾ ਹੈ।
ਹੂੰ
ਉਹ ਲਿਖਿਆ ਵੀ ਹੈ, ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਹੈ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਛਾਪਦੀ ਹੈ, ਉਹਦੇ ਵਿੱਚ ਲਿਖਿਆ ਵੀ ਹੈ ਕਿ ਜਦੋਂ ਪੰਜ ਪਿਆਰੇ ਸਾਹਿਬਾਨ ਜਿਹੜੇ ਹੈ ਉਹ ਤਨਖਾਹ ਕਿਸੇ ਨੂੰ ਲਾਉਂਦੇ ਆ ਤੇ ਪੰਜ ਪਿਆਰੇ ਸਾਹਿਬਾਨ ਨੂੰ ਜਿਹਨੂੰ ਤਨਖਾਹ ਲਾਈ ਜਾ ਰਹੀ ਹੈ ਉਹਦੇ ਪ੍ਰਤੀ ਮਨ ਦੇ ਵਿੱਚ ਈਰਖਾ ਭਾਵ ਨਹੀਂ ਰੱਖਣਾ ਚਾਹੀਦਾ, ਤੇ ਜਿਹੜੇ ਸਜ਼ਾ ਤਨਖਾਹ ਲਵਾ ਰਹੇ ਆ ਉਹਨਾਂ ਦੇ ਮਨ ਦੇ ਵਿੱਚ ਵੀ ਈਰਖਾ ਭਾਵ ਜਿਹੜਾ ਹੈ ਉਹ ਨਹੀਂ ਹੋਣਾ ਚਾਹੀਦਾ। ਮੈਂ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਗੱਲ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਪੰਜ ਸਿੰਘ ਸਾਹਿਬਾਨ ਜਿਹੜੇ ਸੀ, ਖਾਸ ਤੌਰ ਤੇ ਮੈਂ ਆਪਣੀ ਤਾਂ ਗਰੰਟੀ ਉਹ ਦੇ ਦਿੰਦਾ ਹੈ ਕਿ ਸਾਡੇ ਮਨ ਦੇ ਵਿੱਚ ਸਾਹਮਣੇ ਬੈਠੀ ਜਿਹੜੀ ਲੀਡਰਸ਼ਿਪ ਸੀ, ਜਿਹੜੀ ਉਸ ਵੇਲੇ ਪੇਸ਼ ਹੋਈ ਸੀ, ਉਹਨਾਂ ਦੇ ਪ੍ਰਤੀ ਮਨ ਦੇ ਵਿੱਚ ਕੋਈ ਈਰਖਾ ਭਾਵ ਨਹੀਂ ਸੀ, ਸਗੋਂ ਤਰਸ ਦੀ ਭਾਵਨਾ ਸੀ ਕਿ ਇਹ ਆਏ ਨੇ ਅਕਾਲ ਤਖਤ ਸਾਹਿਬ ਤੇ। ਲੇਕਿਨ ਇਹਨਾਂ ਨੇ ਜਿਹੜਾ ਬਦਲਾਖੋਰੀ ਦੀ ਭਾਵਨਾ ਜਿਹੜੀ ਹੈ ਤਹਿਤ ਕਾਰਵਾਈ ਕੀਤੀ ਹੈ। ਤੁਸੀਂ ਦੇਖੋ ਕਿ ਅੱਜ ਸਰਕਾਰ ਨੂੰ ਇਹ ਧਿਰ ਭਿੰਡ ਰਹੀ ਹੈ, ਭੰਡ ਰਹੀ ਹੈ ਕਿ ਸਾਡੇ ਤੇ ਬਦਲਾ ਬਦਲਾ ਤਹਿਤ ਕਾਰਵਾਈਆਂ ਹੋ ਰਹੀਆਂ, ਬਦਲਾਖੋਰੀ ਸਾਡੇ ਨਾਲ ਹੋ ਰਹੀ ਹੈ, ਬਦਲਾਖੋਰੀ ਤਹਿਤ ਪਰਚੇ ਦਰਜ ਕੀਤੇ ਜਾ ਰਹੇ ਆ, ਤੇ ਇਹ ਕਿੱਥੇ ਜਵਾਬ ਦੇਣਗੇ? ਇਹਨਾਂ ਨੇ ਤਾਂ ਸਿੰਘ ਸਾਹਿਬਾਨ ਪੰਜ ਪਿਆਰਿਆਂ ਦੇ ਨਾਲ ਹੀ ਬਦਲਾਖੋਰੀ ਕੀਤੀ ਹੈ। ਇਹ ਇੱਕ ਕਿਸਮ ਦਾ ਸਿੱਖ ਮਰਿਆਦਾ ਦਾ ਵੀ ਇਹਨਾਂ ਨੇ ਉਲੰਘਣ ਕੀਤਾ, ਘਾਣ ਕੀਤਾ।
ਯਾਨੀ ਹਰਪ੍ਰੀਤ ਸਿੰਘ।
ਪਰ ਤਿੰਨਾਂ ਦੇ ਨਾਲ ਛੇੜਾਖਾਨੀ ਹੋਈ ਆ, ਜਿਹੜੇ ਦੋ ਸਿੰਘ ਸਾਹਿਬਾਨ ਹੋਰ ਵੀ ਸੀ ਉਹਨਾਂ ਨੂੰ ਕੁਝ ਨਹੀਂ ਉਹਨਾਂ ਨੇ ਕਿਹਾ, ਉਹਨਾਂ ਦੇ ਉੱਤੇ ਕੋਈ ਇਹੋ ਜਿਹੀ ਕਿਰਦਾਰ ਕੁਸ਼ੀ ਨਹੀਂ ਹੋਈ ਕੋਈ
ਅੱਜ ਤੱਕ ਅੱਜ ਤੱਕ ਕੁਝ ਨਹੀਂ ਹੋਇਆ, ਲੇਕਿਨ ਭਵਿੱਖ ਦੇ ਵਿੱਚ ਕੁਝ ਨਹੀਂ ਕਹਿ ਸਕਦੇ।
ਨਹੀਂ। ਪਰ ਜੇ ਸਾਲ ਬੀਤ ਗਿਆ, ਸਾਲ ਤੁਹਾਡੇ ਤਿੰਨਾਂ ਦੇ ਉੱਤੇ ਟਾਰਗੇਟ ਰਿਹਾ, ਉਹ ਵੀ ਤਾਂ ਦੋ ਬਰਾਬਰ ਦੇ ਸ਼ਾਮਲ ਸੀ ਨਾ ਜੀ।
ਗਿਆਨੀ ਰਘਬੀਰ ਸਿੰਘ ਜੀ ਨੂੰ ਵੀ ਤਾਂ ਗਿਆਨੀ ਗਿਆਨੀ
ਫਿਰ ਉਹ ਵੀ ਉਹ ਫਿਰ ਕੀ ਉਹਨਾਂ ਨੇ ਤੁਸੀਂ ਤਿੰਨਾਂ ਨੇ ਉਹਨਾਂ ਦੀ ਸਲਾਹ ਨਹੀਂ ਲਈ ਵੀ ਉਹ ਚੁੱਪ ਕਰਕੇ ਬੈਠੇ ਰਹੇ ਸੀ, ਜੋ ਤੁਸੀਂ ਤਿੰਨੇ ਕਰਦੇ ਰਹੇ ਉਹ ਹੀ ਮਨਜ਼ੂਰ ਹੁੰਦਾ ਰਿਹਾ।
ਇੱਕ ਸੁਣੋ ਮੇਰੀ ਗੱਲ, ਸੁਣੋ ਮੇਰੀ ਗੱਲ, ਗਿਆਨੀ ਗਿਆਨੀ ਰਘਬੀਰ ਸਿੰਘ ਜੀ ਨੂੰ ਤੇ ਵੀ ਸਾਲ ਬਾਅਦ ਕਾਰਵਾਈ ਕੀਤੀ ਹੈ, ਗਿਆਨੀ ਸੁਲਤਾਨ ਸਿੰਘ ਜੀ ਤੇ ਵੀ ਸਾਲ ਬਾਅਦ ਕਾਰਵਾਈ ਕੀਤੀ ਹੈ।
ਪਰ ਗਿਆਨੀ ਸੁਲਤਾਨ ਸਿੰਘ ਨੇ ਜਿਹੜਾ ਵੀਜ਼ਾ ਲਵਾਇਆ ਆਰ ਵਨ ਵੀਜ਼ਾ, ਉਹਦਾ ਤੇ ਸਾਲ ਦਾ ਪ੍ਰੋਸੈਸ ਹੈਗਾ ਜੀ, ਇੱਕ ਦਿਨ 'ਚ ਤਾਂ ਵੀਜ਼ਾ ਲੱਗ ਨਹੀਂ ਜਾਂਦਾ ਉਹ। ਇਹਦਾ ਮਤਲਬ ਕਿ ਉਹਨਾਂ ਨੇ ਸਾਲ ਪਹਿਲਾਂ ਲੱਗੇ ਨੇ ਵੀਜ਼ਾ ਲੈਣ ਦੇ ਲਈ।
ਨਹੀਂ, ਉਹ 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 ਵੀਜ਼ਾ ਮੈਂ ਜਾਣਦਾ ਪੰਦਰਾਂ ਦਿਨਾਂ ਦੇ ਵਿੱਚ ਵੀ ਲੱਗ ਜਾਂਦਾ ਜੀ। ਬਾਕੀ ਗਿਆਨੀ ਸੁਲਤਾਨ ਸਿੰਘ ਜੀ ਦੀ ਤਬਦੀਲੀ ਮੁਕਤਸਰ ਸਾਹਿਬ ਕੀਤੀ ਹੈ ਉਹਨਾਂ ਨੇ।
ਪਰ ਜਿਨ੍ਹਾਂ ਨੇ ਲਵਾਇਆ ਉਹ ਤੇ ਵੀਡੀਓ ਜਾਰੀ ਕਰਕੇ ਕਹਿੰਦੇ ਨੇ ਕਿ ਆਪਾਂ ਦੋ ਦਸੰਬਰ ਤੋਂ ਹੀ ਇਹਨਾਂ ਦੇ ਵੀਜ਼ੇ ਦੀ ਪ੍ਰੋਸੈਸ ਸ਼ੁਰੂ ਕਰ ਦਿੱਤਾ ਸੀ।
ਚਲੋ ਚੰਗੀ ਗੱਲ ਹੈ, ਉਹਨਾਂ ਨੇ ਮਤਲਬ ਚਲੋ ਵੈਸੇ ਬੁਲਾਉਣ ਵਾਸਤੇ ਕਰਤੀ, ਵੀਜ਼ਾ ਦਵਾਉਣਾ ਕਿਸੇ ਨੂੰ ਮਾੜੀ ਗੱਲ ਥੋੜ੍ਹੀ ਹੈ।
ਸੋਸ਼ਲ ਮੀਡੀਆ ਤੇ ਜਾਰੀ ਸੀ। ਨਹੀਂ, ਉਹ ਤੇ ਨੌਕਰੀ ਵਾਲਾ ਵੀਜ਼ਾ ਨਾ ਜੀ।
ਕਿਸੇ ਗ੍ਰੰਥੀ ਨੂੰ, ਕਿਸੇ ਪ੍ਰਚਾਰਕ ਨੂੰ, ਹਰਿਮੰਦਰ ਸਾਹਿਬ ਦੇ ਬਹੁਤ ਸਾਰੇ ਰਾਗੀ ਸਿੰਘ ਆ ਜਿਨ੍ਹਾਂ ਕੋਲੇ ਆਰ ਵਨ ਵੀਜ਼ੇ ਨੇ ਜੀ।
ਪਰ
ਇਸ ਕਰਕੇ ਉਹ ਜਿਹੜੇ ਜਿਹੜੀ ਧਿਰ ਨੇ ਵੀਜ਼ਾ ਉਹਨਾਂ ਨੂੰ ਦਿੱਤਾ ਉਹ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਕਿ ਉਹਨਾਂ ਨੇ ਉਹਨਾਂ ਨੂੰ ਵੀਜ਼ਾ ਲਵਾ ਕੇ ਦਿੱਤਾ।
ਸਿੰਘ ਸਾਹਿਬ, ਅਕਾਲੀ ਦਲ ਜਿਹੜਾ ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਆ, ਉਹ ਪੰਜਾਬ ਤੇ ਪੰਥ ਦੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਹੈਗਾ ਉਹ ਪੋਲਿਟਿਕਸ ਕਰੇ?
ਇਸ ਵਕਤ ਜਿਹੜਾ ਮੁੱਦਾ ਜਿਹੜਾ ਮੁੱਖ ਹੈ ਨਾ ਜੀ, ਉਹ ਹੈ ਗੈਂਗਸਟਰਵਾਦ, ਜਿਹਨੂੰ ਸਿਆਸੀ ਪਾਰਟੀਆਂ ਸਰਪ੍ਰਸਤੀ ਦੇ ਰਹੀਆਂ, ਪਾਲ ਰਹੀਆਂ। ਦੂਜਾ ਮੁੱਦਾ ਹੈ ਡਰੱਗ, ਜਿਹਦਾ ਪ੍ਰਕੋਪ ਜਿਹੜਾ ਘਰ ਘਰ ਦੇ ਵਿੱਚ ਹੀ ਜਿਹੜਾ ਹੈ ਉਹ ਪਸਰ ਰਿਹਾ ਹੈਗਾ। ਗੈਂਗਸਟਰਵਾਦ ਨੇ ਪੰਜਾਬ ਦਾ ਕਚੂਮਰ ਕੱਢ ਕੇ ਰੱਖ ਦਿੱਤਾ। ਕੱਲ੍ਹ ਵੀ ਮੈਨੂੰ ਪਤਾ ਲੱਗਿਆ ਸ਼ਾਇਦ ਤਰਨ ਤਾਰਨ ਦੇ ਵਿੱਚ ਕਿਸੇ ਨੂੰ ਗੋਲੀ ਮਾਰੀ ਗਈ ਹੈ ਜੀ। ਆ ਸਾਡੇ ਜਸਬੀਰ ਸਿੰਘ ਘੁੰਮਣ ਖੜੇ ਨੇ, ਇਹਨਾਂ ਦੇ ਇਹ ਰਿਸ਼ਤੇਦਾਰ ਜਿਹੜਾ ਭਤੀਜਾ ਹੈ ਉਹਨੂੰ ਵੀ ਜਿਹੜੀ ਹੈ ਗੋਲੀ ਮਾਰੀ ਗਈ ਹੈ ਜੀ। ਅੱਜ ਹਾਲਾਤ ਇਹ ਬਣ ਗਏ ਨੇ ਕਿ ਬੰਦਾ ਘਰੋਂ ਨਿਕਲਦਾ ਹੈਗਾ, ਲੇਕਿਨ ਇਹ ਪਤਾ ਨਹੀਂ ਕਿ ਸ਼ਾਮ ਨੂੰ ਵਾਪਸ ਆਏਗਾ ਕਿ ਨਹੀਂ ਆਏਗਾ। ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਨਹੀਂ ਗੋਲੀ ਮਾਰੀ ਜਾਂਦੀ ਹੈ।
ਗੱਲ ਤਾਂ ਕਰਨ।
ਪੈਦਾ ਕਿੰਨੇ ਕੀਤਾ?
ਹਾਂਜੀ, ਇਹ ਪਿਛਲੀਆਂ ਜਿਹੜੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਕਿਸੇ ਨੇ ਪੈਦਾ ਕੀਤੇ, ਕਿਸੇ ਨੇ ਪਾਲੇ, ਕਿਸੇ ਨੇ ਸਰਪ੍ਰਸਤੀ ਦਿੱਤੀ, ਅੱਜ ਉਹ ਮਤਲਬ ਇੱਕ ਵੱਡੇ ਦਰਖਤ ਬਣ ਗਏ।
ਚਲੋ ਸਿੰਘ ਸਾਹਿਬ, ਜਿਹੜੇ ਤੁਸੀਂ ਰਿਟਾਇਰਮੈਂਟ ਸਾਰੇ ਨਾਲ ਰੱਖੇ ਨੇ, ਕੋਈ ਗਾਂਹ ਨੌਜਵਾਨ ਆਗੂ ਵੀ ਲੈ ਕੇ ਆਓ।
ਮੈਂ ਕਿਹਾ ਜੀ ਬਿਲਕੁਲ ਬਿਲਕੁਲ, ਮੈਂ ਅੱਜ ਬੋਲਿਆ ਵੀ ਹਾਂ ਕਿ ਜਿਹੜੀ ਸਾਡੀ ਲੀਡਰਸ਼ਿਪ ਹੈ ਇਹ ਘੱਟੋ ਘੱਟ ਚਾਲੀ ਪੰਤਾਲੀ ਪਰਸੈਂਟ ਨੌਜਵਾਨਾਂ ਨੂੰ ਸਪੇਸ ਦੇਵੇ ਔਰ ਨੌਜਵਾਨ ਜੁੜਨ।
ਹਾਂਜੀ।
ਬਿਲਕੁਲ ਇਕਜੁੱਟ ਹੈ ਜੀ, ਕੋਈ ਦੋ ਰਾਵਾਂ ਨਹੀਂ, ਬਿਲਕੁਲ ਇਕਜੁੱਟ ਹੈ ਔਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਇਕਜੁੱਟਤਾ ਜਿਹੜੀ ਹੈ ਉਹ ਦੇਖੇਗੇ ਵੀ ਅੱਜ ਵੀ ਇਕਜੁੱਟ ਹੈ ਜੀ।
ਬੰਦੀ ਸਿੱਖਾਂ ਵਾਸਤੇ ਕੀ ਕੀਤਾ ਜਾਏਗਾ?
ਤੁਹਾਡੀ ਸਟੇਜਾਂ ਤੋਂ ਬੋਲਿਆ ਜਾ ਰਿਹਾ ਕਿ ਨਾਰਾਜ਼ ਨੇ।
ਕੋਈ ਨਾਰਾਜ਼ ਨਹੀਂ ਜੀ, ਨਾ ਸਾਡੀਆਂ ਸਟੇਜਾਂ ਤੋਂ ਕਿਸੇ ਨੇ ਬੋਲਿਆ, ਇਹ ਐਵੇਂ ਹੀ ਮਤਲਬ ਕਣਸੂਆਂ ਨੇ। ਉਹ ਭਗੌੜੇ ਦਲ ਦਾ ਜਿਹੜਾ I T wing ਹੈ ਨਾ ਜੀ, ਉਹ ਇਹ ਗੱਲਾਂ ਫੈਲਾ ਰਿਹਾ ਕਿ ਇਹਨਾਂ 'ਚ ਫੁੱਟ ਹੈ ਜੀ, ਇਹਨਾਂ 'ਚ ਨਾਰਾਜ਼।
ਆਗੂਆਂ ਦੇ ਮੂੰਹੋਂ ਥੋੜਾ ਕੁਹਾ ਲੂਗਾ ਪਾਰਟੀ ਨੇ, ਕੋਈ ਨਾ ਕੋਈ ਤਾਂ ਬੋਲੇ।
ਉਹ ਉਹ ਜਾਣ ਕੇ ਕਹਿ ਰਿਹਾ, ਕੋਈ ਬੋਲ ਤਾਂ ਬੋਲ ਕਿੱਥੇ ਰਿਹਾ ਕੋਈ।
ਸਿੰਘ ਸਾਹਿਬ, ਅਗਲੀ ਵਾਰ ਪ੍ਰੈਸ ਕਾਨਫਰੰਸ ਕਰੋਗੇ?
ਸਮੇਂ ਤੋਂ ਤੁਹਾਡੀ ਪਾਰਟੀ ਵੱਲੋਂ ਕੀ ਇਹਦੇ ਬਾਰੇ?
ਇਹ ਵੀ ਦੇਖੋ, ਜੇ ਲੋਕਤੰਤਰ ਨੂੰ ਖਤਮ ਕਰਨਾ ਨਾ, ਡੈਮੋਕ੍ਰੈਟਿਕ ਸਿਸਟਮ ਨੂੰ ਖਤਮ ਕਰਨਾ, ਤੇ ਚੋਣਾਂ ਹੀ ਬੰਦ ਕਰਵਾ ਦਿਓ ਜੀ, ਤੇ ਡੈਮੋਕ੍ਰੇਸੀ ਆਪਣੇ ਆਪ ਹੀ ਖਤਮ ਹੋ ਜਾਂਦੀ ਹੈ। ਸਿੱਖਾਂ ਨੂੰ ਇੱਕ ਫਖਰ ਹੈ ਕਿ ਸਿੱਖਾਂ ਕੋਲ ਇੱਕ ਡੈਮੋਕ੍ਰੈਟਿਕ ਸੰਸਥਾ ਹੈ, ਲੇਕਿਨ ਭਾਰਤ ਸਰਕਾਰ ਨੇ ਚੋਣਾਂ ਨਾ ਕਰਵਾ ਕੇ ਸ਼੍ਰੋਮਣੀ ਕਮੇਟੀ ਦੇ ਡੈਮੋਕ੍ਰੈਟਿਕ ਢਾਂਚੇ ਨੂੰ ਜਿਹੜੀ ਹੈ ਸੱਟ ਮਾਰੀ ਹੈ ਔਰ ਕਿਤੇ ਨਾ ਕਿਤੇ ਭਾਰਤ ਸਰਕਾਰ ਵੀ ਜਿਹੜੀ ਹੈ ਜ਼ਿੰਮੇਵਾਰ ਹੈ ਤੇ ਜਿਹੜੀ ਸਥਾਪਿਤ ਹੈ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਾ ਹੋਣ ਲਈ ਇਹ ਵੀ ਜ਼ਿੰਮੇਵਾਰ ਹੈ।
ਭਰਤੀ ਮੁਹਿੰਮ ਦੋਵਾਂ ਦੋਵਾਂ ਪਾਰਟੀਆਂ ਨੇ ਭਰਤੀ ਮੁਹਿੰਮ ਚਲਾਈ ਸੀ, ਹੁਕਮਨਾਮੇ 'ਚ ਇੱਕ ਹੈਗਾ ਸੀ ਜੀ ਸਵਾ ਲੱਖ ਬੂਟਾ ਲਗਾਉਣਾ, ਨਾ ਇਸ ਧੜੇ ਨੇ ਲਗਾਇਆ ਨਾ ਉਸ ਧੜੇ ਨੇ ਲਗਾਇਆ। ਇਸ ਧੜੇ ਦੇ ਪੰਜ ਮੈਂਬਰਾਂ ਨੇ ਇੱਕ ਬੂਟਾ ਲਾ ਕੇ ਉਹ ਮੁਹਿੰਮ ਨੂੰ ਉੱਥੇ ਠੱਪ ਕਰ ਦਿੱਤਾ।
ਜਦੋਂ
ਉਹ ਇੱਕ ਬੂਟਾ ਹੀ ਸਵਾ ਲੱਖ ਮੰਨਿਆ ਜਾਏਗਾ?
ਨਹੀਂ, ਜਦੋਂ ਉਹ ਉਹ ਲਾਉਂਦੇ ਆ ਕਿ ਨਹੀਂ ਲਾਉਂਦੇ, ਲੇਕਿਨ ਸਾਡੀ ਪਾਰਟੀ ਲਾਊਗੀ। ਬੂਟੇ ਲਾਉਣ ਦਾ ਇੱਕ ਮੌਸਮ ਹੁੰਦਾ ਹੈ, ਇੱਕ ਮੌਸਮ ਹੁੰਦਾ।
ਜਦੋਂ ਹੁਕਮਨਾਮਾ ਜਾਰੀ ਕੀਤਾ ਸੀ ਉਹਦੇ 'ਚ ਡੇਟ ਮੈਂਸ਼ਨ ਸੀ ਜੀ,
ਉਹ ਉਹਨਾਂ ਨੇ ਉਲੰਘਣ ਕਰਤਾ ਉਦੋਂ ਤੱਕ ਤਾਂ
ਲਾਏ ਨੇ ਯਾਰ। ਮੇਰੀ ਗੱਲ, ਸਾਰੇ ਲਾਏ ਨੇ, ਦਸ ਵੀਹ ਪੱਚੀ ਤਾਂ ਮੈਂ ਲਾਏ ਨੇ, ਆਪਦੇ ਘਰੇ ਲਾਏ ਨੇ, ਅਸੀਂ ਲਾਏ ਨੇ ਆਪਦੇ ਘਰੇ।
ਅਸੀਂ ਸਾਰੇ ਲਾਏ,
ਇਹ ਇੱਕ ਗੱਲ ਦੱਸਦਾ ਕਿ ਦੋ ਦਸੰਬਰ ਦੇ ਹੁਕਮਨਾਮੇ ਨੂੰ ਸਾਡੇ ਸੱਜੇ ਖੱਬੇ ਬੈਠੇ ਮੰਨ ਰਹੇ ਹੈ ਤੇ ਭਗੌੜਾ ਧਿਰ ਜਿਹੜੀ ਆ ਉਹ ਨਹੀਂ ਮੰਨ ਰਹੀ।
ਛੋਟੇ ਵੀ ਵੋਟ ਨਹੀਂ ਚਾਹੁੰਦੇ।
ਕਿਹਦੇ ਨਾਲ?
ਕਿਸੇ ਵੀ ਪਾਰਟੀ ਨਾਲ ਸੱਤਾ ਧਾਰਨਾ ਤੁਸੀਂ।
ਜੇ ਕੋਈ ਇਸ ਤਰ੍ਹਾਂ ਦਾ ਮਾਹੌਲ ਬਣੇਗਾ।
ਇਹ ਕੁਐਸਚਨ ਤਾਂ ਪੁੱਛਿਆ ਗਿਆ ਹੈ, ਬਹੁਤ ਇੰਪੋਰਟੈਂਟ ਕੁਐਸਚਨ ਹੈ, ਕਿਉਂਕਿ ਤੁਸੀਂ ਤੁਹਾਡੇ ਕਰਕੇ ਸ਼੍ਰੋਮਣੀ ਅਕਾਲੀ ਦਲ ਤਰਨਤਾਰਨ ਦੇ ਵਿੱਚ ਚੋਣ ਹਾਰਿਆ ਹੈ। ਇਹ ਡੰਕੇ ਦੀ ਚੋਟ ਤੇ ਕਿਹਾ ਜਾ ਰਿਹਾ ਹੈ ਕਿ ਅਠਾਰਾਂ ਹਜ਼ਾਰ ਤੁਹਾਨੂੰ ਵੋਟ ਪਈ ਹੈ। ਤੁਸੀਂ ਬਹੁਤ ਵਾਰੀ ਕਿਹਾ ਹੈ ਕਿ ਇਹ ਸਾਨੂੰ ਇੱਕ ਜਿਹੜੀ ਵੋਟ ਹੈ ਇਹ ਸਾਨੂੰ ਓਰੀਜਨਲ ਵੋਟ ਪਈ ਹੈ, ਅਸੀਂ ਕਿਸੇ ਨੂੰ ਪੈਸਾ ਨਹੀਂ ਦਿੱਤਾ। ਕੀ ਤੁਸੀਂ ਜੇਕਰ ਤੁਹਾਡੀ ਪਾਰਟੀ ਜਾਂ ਕਾਫੀ ਸੀਟਾਂ ਲੈਂਦੇ ਹੋ, ਤੁਸੀਂ ਕਿਸੇ ਨਾਲ ਆਉਣ ਵਾਲੇ ਸਮੇਂ 'ਚ ਬੀਜੇਪੀ ਨਾਲ ਜਾਂ ਕਿਸੇ ਨਾਲ ਅਲਾਈਅੰਸ ਕਰੋਗੇ ਜੀ?
ਰਾਜਨੀਤੀ ਦੇ ਵਿੱਚ ਪ੍ਰਸਥਿਤੀਆਂ ਜਿਹੜੀਆਂ ਨਾ ਬਹੁਤ ਅਹਿਮ ਹੁੰਦੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਪ੍ਰਸਥਿਤੀਆਂ ਬਣਦੀਆਂ ਤੇ ਉਹਦਾ ਫੈਸਲਾ ਸਾਡੀ ਲੀਡਰਸ਼ਿਪ ਸਾਂਝੀ ਰਾਏ ਦੇ ਨਾਲ ਹੀ ਕਰੂਗੀ ਕਿ ਕਿਹਦੇ ਨਾਲ ਬੈਠਣਾ, ਕਿਹਦੇ ਨਾਲ ਉੱਠਣਾ, ਕਿਹਦੇ ਨਾਲ ਖੜੋਣਾ ਤੇ ਕਿਹਦੇ ਨਾਲੋਂ ਉੱਠਣਾ ਜੀ।
ਲੇਕਿਨ ਉਹ ਤੇ ਕਹਿੰਦੇ ਪਏ ਨੇ ਕਿ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਰਿਮੋਟ ਨਾਲ ਚਲਾ ਰਹੀ ਹੈ।
ਉਹ ਤਾਂ ਇਹ ਕਈਆਂ ਨੂੰ ਕਹਿ ਦਿੰਦੇ ਆ, ਜਿਹੜਾ ਇਹਨਾਂ ਦੇ ਮੁਤਾਬਕ ਨਹੀਂ ਚੱਲਦਾ ਉਹਨੂੰ ਪਹਿਲਾਂ ਕਾਂਗਰਸ ਦੇ ਕਹਿੰਦੇ ਹੁੰਦੇ, ਹੁਣ ਬੀਜੇਪੀ ਦਾ ਕਹਿਣ ਲੱਗੇ। ਆਪ ਹੀ ਅੰਦਰ ਖਾਤੇ ਤਰ ਲਓ ਮੱਛੀ।
ਸਿੰਘ ਸਾਹਿਬ, ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਕੌਮ ਨੇ ਮਨਾਈ ਆ, ਸ਼੍ਰੋਮਣੀ ਕਮੇਟੀ ਨੇ ਵੱਡੇ ਪੱਧਰ ਤੇ ਪ੍ਰਬੰਧ ਕੀਤੇ ਸੀਗੇ, ਮਨਾਏ ਵੀ ਸਮਾਗਮ ਕੀਤੇ। ਕੀ ਪੁਨਰ ਸੁਰਜੀਤ ਅਕਾਲੀ ਦਲ ਨੂੰ ਸੱਦਾ ਆਇਆ ਸਮਾਗਮਾਂ 'ਚ ਸ਼ਾਮਲ ਹੋਣ ਦਾ?
ਨਹੀਂ, ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਸੱਦਾ ਨਹੀਂ ਸੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਨੂੰ ਸੱਦਾ ਦਿੱਤਾ ਸੀ।
ਅ, ਸਿੰਘ ਸਾਹਿਬ ਜੀ, ਇੱਕ ਅ, ਅਹਿਮ ਮੁੱਦਾ ਸੀਗਾ, ਜਿਵੇਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕੀਤੀ ਕਿ ਇਹਨਾਂ ਨੇ ਹੁਕਮਨਾਮਾ ਨਹੀਂ ਮੰਨਿਆ, ਉਹ ਤੋਂ ਤਾਂ ਇਹ ਅ, ਜਿਵੇਂ ਤੁਸੀਂ ਵਾਰ-ਵਾਰ ਸਟੇਜਾਂ ਤੋਂ ਕਹਿੰਦੇ ਹੋ ਭਗੌੜੇ ਹੋ ਗਏ, ਪਰ ਇੱਕ ਵੱਡਾ ਅਹੁਦਾ ਹੁੰਦਾ ਹੈ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਦਾ, ਹੈੱਡ ਗ੍ਰੰਥੀ ਦਾ, ਇਹਨਾਂ ਨੇ ਤਾਂ ਉਹਨਾਂ ਨੂੰ ਵੀ ਨਹੀਂ ਬਖਸ਼ਿਆ। ਕਿਵੇਂ ਦੇਖ ਰਹੇ ਹੋ ਜੀ, ਉਹਨਾਂ ਦੇ ਇੱਕ ਅਹੁਦੇ ਦਾ ਮਾਨ ਮਰਿਆਦ ਵੀ ਨਹੀਂ ਰੱਖਿਆ ਜੀ?
ਮੈਂ ਆਪਣੀ ਹੁਣ ਸਪੀਚ ਦੇ ਵਿੱਚ ਵੀ ਕਹਿ ਚੁੱਕਿਆ ਕਿ ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਤਾਂ ਜਿਹੜਾ ਟਿੱਚ ਜਾਣਿਆ ਹੀ ਜਾਣਿਆ ਸੀ, ਇਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਾਲ ਵੀ ਜਿਹੜਾ ਹੈ ਉਹ ਮੱਥਾ ਲਾਉਣ ਦਾ ਯਤਨ ਕੀਤਾ ਹੈ। ਇੱਕ ਕਿਸਮ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨਾਲ ਮੱਥਾ ਲਾ ਕੇ ਇਹ ਅਬਦਾਲੀਆਂ ਦੀ ਕੈਟਾਗਰੀ ਦੇ ਵਿੱਚ ਖੜੇ ਹੋ ਗਏ ਜੀ।
ਸਿੰਘ ਸਾਹਿਬ, ਤੁਸੀਂ ਕਿਹਾ ਵੀ ਅਕਾਲ ਤਖਤ ਸਾਹਿਬ ਨੂੰ ਬਾਰ-ਬਾਰ ਸੁਣਨ ਦਿਆ ਸੀ ਤੇ ਹਰਿਮੰਦਰ ਸਾਹਿਬ ਨੇ ਇਹਨਾਂ ਨੇ ਢੁੱਡ ਮਾਰਿਆ, ਕਿ ਢੁੱਡ ਮਾਰਨਾ ਇੱਕ
ਅਪਰਾਧ ਹੈ ਜੀ, ਅਪਰਾਧ ਹੈ, ਅਪਰਾਧ ਹੈ ਜੀ।
ਨਹੀਂ, ਢੁੱਡ ਮਾਰਨਾ ਸ਼ਬਦ ਆਪਾਂ ਨਹੀਂ, ਬੋਲਣਾ ਵੀ ਆਪਾਂ
ਅਪਰਾਧ ਹੈ। ਅਪਰਾਧ ਹੈ। ਨਹੀਂ ਨਹੀਂ, ਢੁੱਡ ਢੁੱਡ ਮਾਰਨ ਦਾ ਸਾ- ਸਾਡੀ ਮਾਲਵੇ ਦੇ ਵਿੱਚ ਢੁੱਡ ਮਾਰਨ ਦਾ ਮਤਲਬ ਹੁੰਦਾ ਟੱਕਰ ਲੈਣੀ, ਟੱਕਰ ਮਾਰਨੀ, ਸਾਡੀ ਬੋਲੀ ਹੈ।
ਇਹਨੂੰ ਟੱਕਰ ਕਹਿੰਦੇ ਮਾਝੇ ਜ਼ੁਬਾਨ।
ਹਾਂਜੀ, ਉਹ ਉਹਦਾ ਕਾਰਨ ਇਹ ਹੈ ਜੀ ਕਿ ਦੇਖੋ, ਅਸੀਂ ਤਰੀਕ ਮੈਂ ਪਹਿਲਾਂ ਫਿਕਸ ਕੀਤੀ ਹੋਈ ਸੀ ਦੋ ਦਸੰਬਰ ਦੀ, ਤੇ ਅਚਾਨਕ ਹੀ ਜਿਹੜਾ ਚੋਣਾਂ ਦਾ ਐਲਾਨ ਹੋ ਗਿਆ ਤੇ ਸਾਨੂੰ ਜਿਹੜੇ ਲੀਡਰ ਨਹੀਂ ਆਏ ਉਹਨਾਂ ਦੇ ਫੋਨ ਆਏ ਆ ਕਿ ਅਸੀਂ ਰੁ- ਰੁੱਝੇ ਹਾਂ, ਦੱਸੋ ਕੀ ਕਰੀਏ, ਆਉਣਾ ਚਾਹੀਦਾ, ਅਸੀਂ ਆਈਏ ਜਾਂ ਇੱਧਰ ਸਾਂਭੀਏ? ਤੇ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਇੱਧਰ ਸਾਂਭੋ ਜੀ।
ਬੀਬੀ ਸਤਵੰਤ ਕੌਰ ਜੀ ਵੀ ਚੋਣਾਂ 'ਚ ਰੁੱਝੇ ਹੋਏ ਜੀ।
ਬੀਬੀ ਸਤਵੰਤ ਕੌਰ ਜੀ ਨੂੰ ਅ, ਜਿਹੜਾ ਸੱਦਾ ਦਿੱਤਾ ਗਿਆ ਸੀਗਾ ਜੀ, ਤੇ ਹੋ ਸਕਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੇਵਾ 'ਚ ਨੇ, ਹੋ ਸਕਦਾ ਕੋਈ ਰੁਝੇਵਾਂ ਹੋਵੇ ਜੀ।
ਸਿੰਘ ਸਾਹਿਬ ਜੀ, ਭਾਈ ਹਾਂਜੀ ਹਾਂਜੀ
ਚਾਰ ਦਹਾਕਿਆਂ ਬਾਅਦ, ਚਾਰ ਦਹਾਕਿਆਂ ਬਾਅਦ ਇੱਥੇ ਮੁੱਖ ਦਫ਼ਤਰ ਅੰਮ੍ਰਿਤਸਰ ਦੇ ਵਿੱਚ ਫਿਰ ਖੁੱਲਿਆ ਜੀ, ਵਧੀਆ ਗੱਲ ਆ, ਬਹੁਤ ਅੱਛੀ ਗੱਲ, ਲੋਕ ਬਹੁਤ ਲਾਈਕ ਕਰ ਰਹੇ ਅਕਾਲੀ ਵਰਕਰ ਖਾਸ ਤੌਰ ਤੇ। ਕੀ ਹੁਣ ਜਿਹੜੇ ਪਾਰਟੀ ਦੇ ਪਾਲਿਸੀ ਬਿਆਨ ਨੇ ਸਾਰੇ ਇੱਥੋਂ ਜਾਰੀ ਹੋਣਗੇ?
ਬਿਲਕੁਲ ਜੀ, ਬਿਲਕੁਲ। ਤੁਹਾਡੀਆਂ ਅ, ਜਿਹੜਾ ਤੁਹਾਨੂੰ ਕੰਮ ਥੋੜਾ ਵੱਧ ਗਿਆ ਤੁਹਾਡਾ ਜੀ।
ਇਹ ਲੀਡਰਸ਼ਿਪ ਦਾ ਕਦੋਂ ਤੱਕ ਐਲਾਨ ਹੋ ਸਕਦਾ ਜੀ ਬਾਕੀ ਜਿਹੜੇ?
ਅ, ਜ਼ਿਲ੍ਹਾ ਪ੍ਰਧਾਨ ਹੀ ਰਹਿੰਦੇ ਜੀ, ਜ਼ਿਲ੍ਹਾ ਪ੍ਰਧਾਨ ਅਸੀਂ ਕਰ ਦਿਆਂਗੇ ਇੱਕ ਦੋ ਦਿਨਾਂ 'ਚ।
ਅ, ਸਿੰਘ ਸਾਹਿਬ ਜੀ, ਇੱਕ ਅ, ਭਾਈ ਅ, ਅਸੀਂ ਗੱਲ ਕਰ ਰਹੇ ਸੀ ਅੰਮ੍ਰਿਤਪਾਲ ਹੋਰਾਂ ਦੀ, ਤੁਸੀਂ ਦੇਖਿਆ ਹੋਣਾ ਉਹਨਾਂ ਦੇ ਫੈਮਿਲੀ ਨੇ ਵੀ ਤੁਹਾਨੂੰ ਕਾਫੀ ਸਪੋਰਟ ਕੀਤੀ, ਤੁਸੀਂ ਸਾਰਿਆਂ ਨੇ ਤਰਨਤਾਰਨ ਚੋਣ ਲੜੀ ਹੈ। ਉਹਨਾਂ ਦੀ ਪੈਰੋਲ ਨੂੰ ਲੈ ਕੇ ਕਾਫੀ ਖਿੱਚੋਤਾਣ ਚੱਲ ਰਹੀ ਹੈ, ਹਾਈ ਕੋਰਟ ਦੇ ਵਿੱਚ ਰੋਕ ਕੀਤਾ ਹੈ, ਕਿਵੇਂ ਦੇਖ ਰਹੇ ਹੋ? ਨਾਲ ਬੰਦੀ ਸਿੰਘ ਨੇ, ਨਾਲ ਉਹ ਨੇ, ਉਹ ਕਹਿੰਦੇ ਕਿ ਅਸੀਂ ਬਾਹਰ ਆਉਣਾ ਹੈ, ਅਸੀਂ ਸਾਨੂੰ ਸੰਸਦ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ ਜਾਵੇ, ਕਿਵੇਂ ਦੇਖ ਰਹੇ ਹੋ ਜੀ?
ਦੇਖੋ, ਇੱਕ ਤਾਂ ਹੁੰਦਾ ਹੈ ਵੀ ਅ, ਇਹ ਮਨੁੱਖੀ ਅਧਿਕਾਰ ਨਾਲ ਜੁੜਿਆ ਮਸਲਾ ਵੀ ਹੈਗਾ ਜੀ।
ਇੱਕ ਐਮਪੀ ਦੇ ਅਧਿਕਾਰ ਨਾਲ ਜੁੜਿਆ ਮਸਲਾ ਵੀ ਹੈਗਾ ਜੀ। ਚਾਰ ਸਾਲ ਲੰਬੀ ਪਰੋਲ ਦੇ ਉੱਤੇ ਤੁਸੀਂ ਉਹਨੂੰ ਰੱਖਿਆ ਹੋਇਆ, ਫਿਰ ਇੱਕ ਐਮਪੀ ਦੇ ਜਿਹੜੇ ਹੱਕ ਹਕੂਕ ਹੈ ਤੁਸੀਂ ਉਹਨੂੰ ਦੇ ਨਹੀਂ ਰਹੇ ਹੋ, ਤੇ ਕੋਰਟਾਂ ਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇਹ ਇਹਨਾਂ ਦੇ ਜਿਹੜੇ ਅਸੀਂ ਜੇ ਹੱਕ ਹਕੂਕ ਦਿੰਦੇ ਹਾਂ ਜਾਂ ਅਸੀਂ ਇਹਨਾਂ ਦੀ ਜਿਹੜੀ ਹੈ ਉਹ ਫੇਵਰ ਕਰਦੇ ਹਾਂ ਤੇ ਪੰਜਾਬ ਦੇ ਹਾਲਾਤ ਖਰਾਬ ਹੋ ਜਾਣਗੇ। ਮੈਨੂੰ ਇਹ ਦੱਸੋ, ਮੌੜ ਬੰਬ ਧਮਾਕਾ ਹੋਇਆ, ਬੱਚੇ ਮਰੇ ਸੀ ਉਹਦੇ ਵਿੱਚ ਜੀ, ਤੇ ਉਹਦੀ ਕਾਰਵਾਈ ਜਿਹੜੀ ਹੈ ਅਜੇ ਤੱਕ ਹੀ ਲੰਬਤ ਪਈ ਹੈ। ਕੋਈ ਸਰਕਾਰ ਜਿਹੜੀ ਹੈ ਉਹਦੇ ਤੇ ਕਾਰਵਾਈ ਕਰਨ ਦੇ ਲਈ ਤਿਆਰ ਨਹੀਂ। ਮੌੜ ਬੰਬ ਧਮਾਕੇ ਦੇ ਦੋਸ਼ੀਆਂ ਨੂੰ ਫੜਨ ਲਈ ਤਿਆਰ ਨਹੀਂ, ਨਾ ਪਿਛਲੀਆਂ ਸਰਕਾਰਾਂ ਤੇ ਨਾ ਮੌਜੂਦਾ ਸਰਕਾਰ। ਬੇਅਦਬੀ ਹੋਈ, ਬੇਅਦਬੀ ਦੇ ਦੋਸ਼ੀ ਜਿਹੜੇ ਆ ਉਹ ਨੰਗੇ ਹੋਏ, ਨਾ ਪਿਛਲੀਆਂ ਸਰਕਾਰਾਂ ਨੇ ਕਾਰਵਾਈ ਕੀਤੀ ਤੇ ਨਾ ਹੁਣ ਵਾਲੀ ਸਰਕਾਰ ਜਿਹੜੀ ਆ ਉਹ ਕੋਈ ਕਾਰਵਾਈ ਕਰਨ ਜਾ ਰਹੀ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲਿਆਂ ਦੀ ਗੱਲ ਆਉਂਦੀ ਹੈ, ਉੱਥੇ ਦੋਸ਼ੀਆਂ ਨੂੰ ਫੜਨ ਦੀ ਗੱਲ ਆਉਂਦੀ ਹੈ, ਤਾਂ ਉੱਥੇ ਸਟੇਟ ਨੂੰ ਕੋਈ ਖਤਰਾ ਨਹੀਂ ਹੈ। ਤੇ ਜੇ ਜਿਹੜਾ ਗੱਲ ਆਉਂਦੀ ਹੈਗੀ ਹੈ ਇਹਦੀ ਆਪਣੀ ਦੀ ਜਿਹੜਾ ਦੂਜਾ ਦੂਜਾ ਮਸਲਾ ਜਿਹੜਾ ਮੈਂ ਦੱਸਿਆ ਪਰੋਲ ਦਾ, ਤੇ ਉੱਥੇ ਇਹਨਾਂ ਨੂੰ ਪੰਜਾਬ ਜਿਹੜਾ ਹੈ ਇੱਕ ਡੇਂਜਰਸ ਸਟੇਟ ਲੱਗਣ ਲੱਗ ਜਾਂਦਾ ਹੈਗਾ। ਤੇ ਤੇ ਇਹ ਜਿਹੜੀ ਇੰਨੀ ਵੱਡੀ ਮਾਰਜਨ 'ਚ ਵੋਟ ਪਈ ਹੈ, ਇਹ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਗਨੋਰ ਕੀਤਾ ਜਾ ਰਿਹਾ।
ਤੁਸੀਂ ਕਿਹਾ ਸੀ ਕਿ ਉਹ ਜਿਹੜੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ, ਅਸੀਂ ਉਹਨੂੰ ਚਲਾਵਾਂਗੇ, ਕੀ ਹੁਣ ਤੁਸੀਂ ਨਵੀਂ ਰਜਿਸਟਰਡ ਕਰਾਓਗੇ ਕਿ ਉਸ ਪਾਰਟੀ ਨੂੰ ਆਪਾਂ ਟੇਕ ਓਵਰ ਕਰਾਂਗੇ? ਕੀ ਸਿਸਟਮ?
ਅਸੀਂ ਹਰ ਸੰਭਵ ਯਤਨ ਕਰਾਂਗੇ ਜੀ, ਜੋ ਸਾਡੇ ਤੋਂ ਸਰਿਆ ਬਣਿਆ ਕਰ, ਜਿੰਨੀ ਕੁ ਅਕਾਲ ਪੁਰਖ ਨੇ ਸਮਰੱਥਾ ਦਿੱਤੀ, ਅਸੀਂ ਹਰ ਤਰੀਕਾ ਅਪਣਾਵਾਂਗੇ।
ਸਿੰਘ ਸਾਹਿਬ, ਹਰ ਪੰਥਕ ਸਟੇਜ ਤੇ ਇਹ ਕੋਸ਼ਿਸ਼ ਹੁੰਦੀ ਆ, ਅਪੀਲਾਂ ਕੀਤੀਆਂ ਜਾਂਦੀਆਂ ਕਿ ਪੰਥਕ ਏਕਤਾ ਹੋਵੇ। ਕਿਹੜੀ ਕਸਵੱਟੀ ਤੇ ਪੰਥਕ ਏਕਤਾ ਹੋ ਸਕਦੀ?
ਸਰਦਾਰ ਛੋਟੇਪੁਰ ਸਾਹਿਬ ਨੇ ਦੱਸ ਦਿੱਤਾ ਕਿ ਏਕਤਾ ਦਾ ਆਧਾਰ ਦੋ ਦਸੰਬਰ ਦਾ ਹੁਕਮਨਾਮਾ ਹੀ ਬਣੂਗਾ ਜੀ।
ਪਰ ਜਿਹੜਾ ਹੁਣ ਅਸੀਂ ਦੇਖ ਰਹੇ ਹਾਂ ਕਿ ਸ਼ਤਾਬਦੀਆਂ ਤਾਂ ਵੱਖ-ਵੱਖ ਮਨਾਈਆਂ ਗਈਆਂ, ਤੁਸੀਂ ਦੇਖਿਆ ਹੋਣਾ ਸ਼੍ਰੋਮਣੀ ਕਮੇਟੀ ਨੇ ਵੱਖ, ਪੰਜਾਬ ਸਰਕਾਰ ਨੇ ਵੱਖ, ਹਰਿਆਣਾ ਕਮੇਟੀ ਨੇ ਵੱਖ, ਮੋਦੀ ਸਾਹਿਬ ਦਿੱਲੀ ਕਮੇਟੀ ਵੱਖ, ਪਰ ਪੰਥ ਤਾਂ ਵਿਖਰਦਾ ਜਾ ਰਿਹਾ ਹੈ।
ਤੁਸੀਂ ਹੁਣ ਦੇਖੋ,
ਨਿਹੰਗ ਜਥੇਬੰਦੀਆਂ ਉਹ ਪੰਜਾਬ ਸਰਕਾਰ ਦੇ ਫੰਕਸ਼ਨ 'ਚ ਚਲੇ ਗਈਆਂ, ਸ਼੍ਰੋਮਣੀ ਕਮੇਟੀ ਦੇ ਕੋਈ ਫੰਕਸ਼ਨ ਦੇ ਵਿੱਚ ਕੋਈ ਆਇਆ ਨਹੀਂ ਬਾਦਲ ਸਾਹਿਬ ਤੋਂ ਇਲਾਵਾ। ਕਿਵੇਂ ਦੇਖ ਰਹੇ ਹੋ, ਸਾਰੇ ਤਾਂ ਵੰਡੇ ਜਾ ਰਹੇ ਨੇ।
ਦੇਖੋ, ਅੱਜ ਜੱਸ ਜੀ ਨੇ ਹੁਣ ਸਵਾਲ ਕੀਤਾ ਕਿ ਪੰਥਕ ਏਕਤਾ ਕਿਸ ਆਧਾਰ ਤੇ ਹੋਏਗੀ। ਪੰਥਕ ਏਕਤਾ ਦੀ ਅਪੀਲ ਵੀ ਕੀਤੀ ਹੈ ਉੱਥੇ ਅਨੰਦਪੁਰ ਸਾਹਿਬ ਵੀ ਪੰਥਕ ਏਕਤਾ ਹੋਣੀ ਚਾਹੀਦੀ ਹੈ, ਸਾਰੇ ਪੰਥ ਨੂੰ ਇੱਕ ਝੰਡੇ ਥੱਲੇ ਇਕੱਠਾ ਹੋਣਾ ਚਾਹੀਦਾ ਹੈ। ਤੇ ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਜਦੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਕੋਲ ਸੱਦਾ ਲੈ ਕੇ ਆਈ ਹੈ, ਜਦੋਂ ਉਹਨੇ ਕਿਹਾ ਕਿ ਆਪਾਂ ਸਾਰੇ ਰਲ ਮਿਲ ਕੇ ਦਿੱਲੀ ਦੇ ਵਿੱਚ ਆਪਾਂ ਮਨਾਈਏ, ਸਾਂਝੇ ਰੂਪ ਦੇ ਵਿੱਚ ਮਨਾਈਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੀ ਧਿਰ ਹੈ, ਵੱਡੀ ਧਿਰ ਵਜੋਂ ਤੁਹਾਨੂੰ ਮਾਣ ਸਤਿਕਾਰ ਦਿੱਤਾ ਜਾਊਗਾ, ਤੇ ਇਹ ਕਿਉਂ ਭੱਜੇ? ਕਿਉਂ ਨਹੀਂ ਇਹਨਾਂ ਨੇ ਜਿਹੜਾ ਹੈ ਉਹਨਾਂ ਦੀ ਗੱਲ ਨੂੰ ਮੰਨਿਆ? ਕਿੱਡਾ ਵਧੀਆ ਵਧੀਆ ਸੁਨੇਹਾ ਸੀ ਸਾਰੀਆਂ ਸੰਸਥਾਵਾਂ, ਕਿਉਂਕਿ ਬਹੁਤ ਵੱਡੀ ਗੱਲ ਹੈ।
ਵਿੱਚ ਫੰਕਸ਼ਨ ਹੋਣਾ ਬਹੁਤ ਵੱਡੀ ਗੱਲ
ਦੂਜੀ ਗੱਲ ਕਿ ਜਦੋਂ ਤਿੰਨ ਸੌ ਸਾਲਾ ਮਨਾਇਆ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ, ਤੇ ਉਹਦੇ ਸਾਡੇ ਕੋਲੇ ਡਾਕੂਮੈਂਟਸ ਦਸਤਾਵੇਜ਼ ਮੌਜੂਦ ਹੈ। ਉਸ ਵਕਤ ਪੰਥ ਦੀਆਂ ਸਾਰੀਆਂ ਸੰਪਰਦਾਵਾਂ, ਸਾਰੀਆਂ ਸੰਸਥਾਵਾਂ, ਸਾਰੀਆਂ ਸਿੰਘ ਸਭਾਵਾਂ, ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਇਕੱਠੇ ਹੋ ਕੇ ਦਿੱਲੀ ਦੇ ਵਿੱਚ ਮਨਾਇਆ ਸੀ।
ਤੇ ਜੇ ਉਸ ਵਕਤ ਪੰਜਾਹ ਸਾਲ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੀ ਭੂਮਿਕਾ ਨਿਭਾ ਕੇ ਸਭ ਨੂੰ ਇੱਕ ਮੰਚ ਤੇ ਇਕੱਠਾ ਕਰਕੇ ਦਿੱਲੀ ਮਨਾ ਸਕਦੀ ਹੈ, ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀ ਹੋ ਗਿਆ ਕਿ ਉਹ ਦਿੱਲੀ ਦੇ ਨਾਲ ਜਾਂ ਦਿੱਲੀ ਕਮੇਟੀ ਦੇ ਨਾਲ ਮਤਲਬ ਮਿਲ ਕੇ ਜਿਹੜਾ ਉਹ ਬੈਠਣ ਵਾਸਤੇ ਮਨਾਉਣ ਲਈ ਤਿਆਰ ਨਹੀਂ ਹੋਈ?
ਹੂੰ ਸਿੰਘ ਸਾਹਿਬ ਜੀ, ਇੱਕ
ਹਰਿਆਣਾ ਨੇ ਸਰਕਾਰ ਨੇ ਹਰਿਆਣਾ ਕਮੇਟੀ ਦੇ ਨਾਲ ਪੂਰਨ ਸਹਿਯੋਗ ਕੀਤਾ, ਦਿੱਲੀ ਦੇ ਵਿੱਚ ਕੇਂਦਰ ਸਰਕਾਰ ਨੇ ਉੱਤੇ ਸਹਿਯੋਗ ਕੀਤਾ, ਪਰ ਪੰਜਾਬ ਸਰਕਾਰ ਵੱਖਰੇ ਤੌਰ ਦੇ ਉੱਤੇ ਚੱਲਦੀ ਰਹੀ ਸ਼੍ਰੋਮਣੀ ਕਮੇਟੀ ਤੋਂ। ਹੋਰ ਵੀ ਹਜ਼ੂਰ ਸਾਹਿਬ ਵੀ ਮਨਾਇਆ ਗਿਆ, ਪਟਨਾ ਸਾਹਿਬ ਵੀ ਮਨਾਇਆ ਗਿਆ, ਉੱਥੋਂ ਦੀਆਂ ਸਰਕਾਰਾਂ ਨੇ ਵੀ ਪੂਰਾ ਸਹਿਯੋਗ ਦਿੱਤਾ, ਪਰ ਪੰਜਾਬ ਸਰਕਾਰ ਇਸ ਤੋਂ ਭਗੌੜਾ ਨਹੀਂ ਨਜ਼ਰ ਆਈ।
ਨਹੀਂ, ਦੇਖੋ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਰਮਿਕ ਸੰਸਥਾ ਹੈਗੀ ਹੈ, ਧਾਰਮਿਕ ਜਥੇਬੰਦੀ ਹੈਗੀ ਹੈ। ਸਭ ਤੋਂ ਮੁੱਢਲਾ ਫਰਜ਼ ਜਿਹੜਾ ਨਾ ਜੀ ਉਹ ਇਹਦਾ ਬਣਦਾ ਸੀ ਕਿ ਚਾਰ ਛੇ ਮਹੀਨੇ ਪਹਿਲਾਂ ਇਹ ਖੁਦ ਸਰਕਾਰ ਨਾਲ ਰਾਬਤਾ ਕਾਇਮ ਕਰਦੇ ਵੀ ਦੇਖੋ ਅਸੀਂ ਜਿਹੜੀ ਸ਼ਤਾਬਦੀ ਜਿਹੜੀ ਹੈ ਉਹ ਮਨਾਉਣੀ ਹੈ ਤੇ ਤੁਸੀਂ ਸਾਡੇ ਮੰਚ ਦੇ ਉੱਤੇ ਇਕੱਠੇ ਹੋਵੋ। ਮੈਂ ਤੁਹਾਨੂੰ ਆਪਣੇ ਸਮੇਂ ਦੀ ਉਦਾਹਰਨ ਦਿੰਦਾ ਕਿ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਮਨਾਇਆ, ਕੈਪਟਨ ਨੇ ਵੱਖਰਾ ਮਨਾਇਆ, ਅਸੀਂ ਵੱਖਰਾ ਮਨਾਇਆ, ਤੇ ਉਸ ਵਕਤ ਮੈਂ ਬੜੇ ਯਤਨ ਕੀਤੇ ਸੀ ਵੀ ਯਾਰ ਇਕੱਠੇ ਹੋ ਕੇ ਮਨਾ ਲਓ। ਮੈਨੂੰ ਉਹਨਾਂ ਦਾ ਤਾਂ ਪਤਾ ਨਹੀਂ ਮੰਨੇ ਕਿ ਨਹੀਂ ਮੰਨੇ, ਸਾਡੇ ਨਹੀਂ ਸੀ ਮੰਨੇ। ਤਾਂ ਇਹ ਚੀਜ਼ਾਂ ਇਕੱਠੇ ਹੋ ਕੇ ਮਨਾਉਣਾ ਚਾਹੀਦਾ ਸੀ।
ਅਨੰਦਪੁਰ ਸਾਹਿਬ ਨੂੰ ਵੱਖਰਾ ਜ਼ਿਲ੍ਹਾ ਬਣਾਉਣ ਦੀ ਮੰਗ ਰੱਖੀ ਜਾ ਰਹੀ ਹੈ, ਕਿਵੇਂ ਦੇਖ ਰਹੇ ਹੋ? ਠੀਕ ਹੋਏਗਾ ਸਿੱਖਾਂ ਲਈ ਉਹ ਇੱਕ?
ਮੇਰੇ ਖਿਆਲ ਵਿੱਤੀ ਬੋਝ ਹੋਏਗਾ, ਚੰਗਾ ਇਹੀ ਹੈ ਕਿ ਅਨੰਦਪੁਰ ਸਾਹਿਬ ਜ਼ਿਲ੍ਹੇ ਦਾ ਨਾਂ ਰੱਖ ਦਿੱਤਾ ਜਾਵੇ ਜੀ।
ਹੁਣ ਤੁਸੀਂ ਇੱਕ ਸਿੰਘ ਸਾਹਿਬ ਨਾ ਹੋ ਕੇ, ਚਲੋ ਸਾਡੇ ਸਤਿਕਾਰਯੋਗ ਉਹ ਸਿੰਘ ਸਾਹਿਬ ਤੇ ਹੈ ਹੀ, ਬਟ ਇੱਕ ਸਿਆਸੀ ਧਿਰ ਵਜੋਂ ਵੀ ਤੁਸੀਂ ਉੱਭਰ ਕੇ ਸਾਹਮਣੇ ਆਏ ਹੋ। ਤੁਹਾਡੇ ਤੇ ਇਲਜ਼ਾਮ ਲੱਗੇ ਸੀਗੇ ਤੁਸੀਂ ਸਿਆਸੀ ਲੀਡਰਾਂ ਦੇ ਨਾਲ ਗੱਲਬਾਤ ਕਰਦੇ ਹੋ, ਅਮਿਤ ਸ਼ਾਹ ਹੋਰਾਂ ਦੇ ਨਾਲ ਕਰਦੇ ਹੋ, ਰਾਘਵ ਚੱਢਾ ਹੋਰਾਂ ਦੀ ਮੰਗਣੀ ਤੇ ਗਏ ਹੋ। ਹੁਣ ਗੱਲਬਾਤ ਜਾਰੀ ਹੈ ਜੀ? ਹੁਣ ਤਾਂ ਕਰਦੇ ਹੀ ਹੋਵੋਗੇ ਹੁਣ ਤੱਕ।
ਪਹਿਲੀ ਗੱਲ ਤਾਂ ਇਹ ਕਿ ਕੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਭਾਰਤ ਦੀਆਂ ਪਾਰਟੀਆਂ ਦੇ ਲੀਡਰਾਂ ਨਾਲ ਗੱਲਬਾਤ ਨਹੀਂ ਕਰ ਸਕਦਾ?
ਬਿਲਕੁਲ।
ਕੀ ਭਾਰਤ ਦੀਆਂ ਲੀਡਰਾਂ ਲੀਡਰਾਂ ਦੇ ਨਾਲ ਜਾਂ ਰਾਸ਼ਟਰਪਤੀ ਹੈ ਜਾਂ ਹੋਮ ਮਿਨਿਸਟਰ ਹੈ ਜਾਂ ਪ੍ਰਧਾਨ ਮੰਤਰੀ ਹੈ, ਉਹਨਾਂ ਨਾਲ ਗੱਲਬਾਤ ਕਰਨ ਦਾ ਅਧਿਕਾਰ ਜਿਹੜਾ ਹੈ ਅਕਾਲੀ ਦਲ ਦੇ ਪ੍ਰਧਾਨ ਕੋਲ ਹੀ ਹੈ? ਅਕਾਲ ਤਖਤ ਦੇ ਜਥੇਦਾਰ ਕੋਲ ਕੋਈ ਅਧਿਕਾਰ ਨਹੀਂ ਹੈ।
ਹੂੰ
ਅਕਾਲ ਤਖਤ ਦਾ ਜਥੇਦਾਰ ਵੀ ਅਧਿਕਾਰਤ ਹੈ ਕਿ ਉਹ ਆਪਣੀ ਕੌਮ ਦੇ ਮਸਲਿਆਂ ਲਈ ਕਿਸੇ ਨਾਲ ਵੀ ਗੱਲਬਾਤ ਕਰ ਸਕਦਾ ਹੈ। ਉਹ ਪ੍ਰਧਾਨ ਮੰਤਰੀ ਨਾਲ ਵੀ ਕਰ ਸਕਦਾ ਹੈ, ਹੋਮ ਮਿਨਿਸਟਰ ਨਾਲ ਵੀ ਕਰ ਸਕਦਾ ਹੈ, ਉਹ ਰਾਸ਼ਟਰਪਤੀ ਨਾਲ ਵੀ ਕਰ ਸਕਦਾ ਹੈ। ਗੱਲ ਹੁੰਦੀ ਹੈ ਕਿ ਤੁਸੀਂ ਆਪਦੇ ਹਿੱਤਾਂ ਲਈ ਤਾਂ ਨਹੀਂ ਕਰ ਰਹੇ।
ਹੂੰ
ਜੇ ਆਪਦੇ ਹਿੱਤਾਂ ਲਈ ਕਰ ਰਹੇ ਹੋ, ਕੋਈ ਮੁੰਡਾ ਕੁੜੀ ਲਵਾਉਣ ਵਾਸਤੇ ਕਰ ਰਹੇ ਹੋ, ਕੋਈ ਠੇਕਾ ਲੈਣ ਵਾਸਤੇ ਕਰ ਰਹੇ ਹੋ, ਕੋਈ ਹੋਟਲ ਵਾਸਤੇ ਜ਼ਮੀਨ ਲੈਣ ਵਾਸਤੇ ਕਰ ਰਹੇ ਹੋ, ਫਿਰ ਇਹ ਪਾਪ ਹੈ, ਫਿਰ ਇਹ ਅਪਰਾਧ ਹੈ। ਜੇ ਤੁਸੀਂ ਕੌਮ ਦੇ ਲਈ, ਪੰਥ ਦੇ ਲਈ ਜਾਂ ਸਿੱਖਾਂ ਦੇ ਮਾਮਲਿਆਂ ਲਈ ਕਿਸੇ ਨਾਲ ਗੱਲਬਾਤ ਕਰਦੇ ਹੋ ਤੇ ਇਹ ਅਪਰਾਧ ਨਹੀਂ ਹੈ। ਇਸ ਕਰਕੇ ਇਹ ਬੇਲੋੜਾ ਰੌਲਾ ਪਾਇਆ,
ਜਿਨ੍ਹਾਂ ਨੂੰ ਤੁਸੀਂ ਪਾਰਟੀ ਚੋਂ ਦਸ ਸਾਲ ਲਈ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤਹਿਤ ਬਾਹਰ ਕੱਢਿਆ, ਉਹ ਅੱਜ ਮੋਹਰੇ ਹੋ ਕੇ ਉਹ ਹਾਂ ਉਹ ਮੋਹਰੇ ਹੋ ਕੇ ਆ ਕੇ ਅੱਜਕੱਲ੍ਹ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਅਨਾਉਂਸ ਕਰ ਰਹੇ ਆ, ਕਿਵੇਂ ਦੇਖ ਰਹੇ ਹੋ?
ਟਿਕਟਾਂ ਵੰਡਦੇ ਫਿਰਦੇ।
ਉਹ ਤਾਂ ਪਾਰਟੀ ਚੋਂ ਕੱਢੇ ਹੋਏ ਨੇ
ਇਹ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਚੁਣੌਤੀ ਹੈ।
ਜੀ। Thank you ਜੀ।
ਚਲੋ
ਸਿੰਘ ਸਾਹਿਬ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਰਹੀਆਂ, ਤਿਆਰੀਆਂ ਸ਼ੁਰੂ ਨੇ ਜੀ ਅਕਾਲੀ ਦਲ ਦੀਆਂ?
ਹਾਂਜੀ, ਸ਼ੁਰੂ ਹੈ, ਜੋ ਦਫ਼ਤਰ ਖੋਲ੍ਹ ਲਿਆ ਤੇ ਸ਼ੁਰੂ ਹੈ।